ਜਦੋਂ ਲੋਕ ਵੋਟ ਪਾ ਕੇ ਸਰਕਾਰ ਚੁਣਦੇ ਨੇ ਤਾਂ ਸਰਕਾਰ ਚੁਣਦੇ ਨੇ, ਸਰਕਾਰ ਸਾਡੇ ਲਈ ਕੋਈ ਚੰਗਾ ਕੰਮ ਕਰੂਗੀ, ਸਰਕਾਰ ਕੋਈ ਨੀਤੀ ਬਣਾਊਗੀ, ਸਰਕਾਰ ਕੋਈ ਪਾਲਿਸੀ ਬਣਾਊਗੀ ਕਿ ਸਾਡਾ ਕੋਈ ਭਲਾ ਹੋ ਜਾਊਗਾ। ਤੇ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਕਿਸਾਨਾਂ ਦੇ ਲਈ ਨੀਤੀ ਲੈ ਕੇ ਆਈ ਆ। ਇਸ ਪਾਲਿਸੀ ਦਾ, ਇਸ ਨੀਤੀ ਦਾ ਨਾਮ ਹੈ ਲੈਂਡ ਪੂਲਿੰਗ ਪਾਲਿਸੀ। ਆਹ ਪਾਲਿਸੀ ਕੀ ਕਹਿੰਦੀ ਹੈ? ਆਹ ਪਾਲਿਸੀ ਕਹਿੰਦੀ ਹੈ ਕਿ ਕਿਸਾਨੋ, ਤੁਸੀਂ ਸਾਨੂੰ ਆਪਣੀ ਜ਼ਮੀਨ ਦੇ ਦਿਓ, ਪੈਸਾ ਤੁਹਾਨੂੰ ਮਿਲਣਾ ਕੋਈ ਨਹੀਂ, ਇਸ ਜ਼ਮੀਨ ਦੇ ਵਿੱਚੋਂ ਤੁਹਾਨੂੰ ਪਲਾਟ ਕੱਟ ਕੇ ਦਿੱਤੇ ਜਾਣਗੇ। 1000 ਗਜ਼ ਦਾ ਤੁਹਾਨੂੰ ਰਿਹਾਇਸ਼ੀ ਪਲਾਟ ਮਿਲੂਗਾ ਤੇ 200 ਵਰਗ ਗਜ਼ ਦਾ ਤੁਹਾਨੂੰ ਕਮਰਸ਼ੀਅਲ ਪਲਾਟ ਮਿਲੂਗਾ, ਜਿੱਥੇ ਤੁਸੀਂ ਸ਼ੋਰੂਮ ਖੋਲ੍ਹ ਸਕਦੇ ਹੋ, ਜਿੱਥੇ ਤੁਸੀਂ ਦੁਕਾਨ ਪਾ ਸਕਦੇ ਹੋ, ਆਪਣਾ ਕੋਈ ਕੰਮਕਾਰ ਕਰ ਸਕਦੇ ਹੋ। ਪੈਸਾ ਤੁਹਾਨੂੰ ਮਿਲਣਾ ਕੋਈ ਨਹੀਂ, ਜ਼ਮੀਨ ਆਪਣੀ ਦੇ ਦਿਓ। ਜਿਹੜੇ 9 ਏਕੜ ਤੋਂ ਉੱਪਰ ਜਾਣ ਵਾਲੇ ਕਿਸਾਨ ਨੇ, ਉਹਨਾਂ ਦੇ ਉੱਪਰ ਤਾਂ ਡਿਵੈਲਪਮੈਂਟ ਦੇ ਚਾਰਜ ਵੀ ਲੱਗਣਗੇ ਕਿ ਜ਼ਮੀਨ ਕਿਸਾਨ ਦੀ ਹੋਊਗੀ, ਡਿਵੈਲਪਮੈਂਟ ਸਰਕਾਰ ਕਰੂਗੀ, ਪਰ ਉਸ ਡਿਵੈਲਪਮੈਂਟ ਦਾ ਜਿਹੜਾ ਖਰਚਾ, ਉਹ ਖਰਚਾ ਕਰੋੜਾਂ ਦੇ ਵਿੱਚ ਹੋਊਗਾ। 1 ਕਰੋੜ, 2 ਕਰੋੜ ਕਿਸਾਨ ਸਰਕਾਰ ਨੂੰ ਦਊਗਾ ਕਿ ਇਹ ਡਿਵੈਲਪਮੈਂਟ ਦੇ ਚਾਰਜ ਨੇ। ਜਿੰਨੇ ਕਿਸਾਨ ਮੇਰੇ ਨਾਲ ਖੜੇ ਨੇ, ਤੁਹਾਨੂੰ ਲੱਗਦਾ ਕਿ ਇਹ ਕਿਸਾਨ 1 ਕਰੋੜ ਰੁਪਈਆ ਸਰਕਾਰ ਨੂੰ ਦੇਣਗੇ ਤੇ 1 ਕਰੋੜ ਦੇ ਨਾਲ ਆਪਣੀ ਜ਼ਮੀਨ ਵੀ ਦੇਣਗੇ ਕਿ ਆਹ ਚੱਕੋ ਸਰਕਾਰ ਜੀ, ਆਹ ਸਾਡੀ ਜ਼ਮੀਨ ਆ ਤੇ ਆਹ 1 ਕਰੋੜ ਰੁਪਈਆ ਡਿਵੈਲਪ ਕਰ ਦਿਓ, ਇਹਦੇ ਤੋਂ ਸਾਨੂੰ ਪਲਾਟ ਦੇ ਦਿਓ। ਪ੍ਰਧਾਨ ਜੀ, ਦੇ ਰਹੇ ਹੋ ਫਿਰ ਜ਼ਮੀਨਾਂ ਸਰਕਾਰ ਨੂੰ?
ਵੇਖੋ ਜੀ, ਸਰਕਾਰ ਨੂੰ ਤਾਂ ਅਸੀਂ ਪੈਰ ਵੀ ਨਹੀਂ ਧਰਨ ਦਿੰਦੇ ਜ਼ਮੀਨਾਂ 'ਚ, ਅਸੀਂ ਵੇਖਣ ਵੀ ਨਹੀਂ ਦਿੰਦੇ ਉਸ ਪਾਸੇ।
ਅੱਛਾ
ਜੇ ਕੋਈ ਸਰਕਾਰ ਦਾ ਮੁਲਾਜ਼ਮ ਆ ਕੇ ਆਖੇ ਨਾ ਵੀ ਆਹ ਵੇਖ ਲਈ ਵੀ ਆਹ ਜ਼ਮੀਨ ਹੈ, ਕਹਿਣ ਵੇਖ ਲੈਣ, ਉਹਦੀਆਂ ਅੱਖਾਂ ਕੱਢ ਦਿਆਂਗੇ, ਅੱਖਾਂ, ਜ਼ਮੀਨ ਨਹੀਂ ਵੇਖਣ ਦਿੰਦੇ ਉਹਨੂੰ। ਇੱਥੋਂ ਤੱਕ ਜ਼ਿਮੀਂਦਾਰ ਹੋਇਆ ਖੜਾ। ਇਹ ਸਰਕਾਰ ਖੋਰ ਕਿਹੜੇ ਢੰਗ ਨਾਲ ਪਾਲਿਸੀ ਲੈ ਕੇ ਆ ਗਈ, ਇਹ ਕੀ ਸਮਝਦੀ ਹੈ? ਵੇਖੋ ਕਿੱਡਾ ਪਾਗਲ ਬਣਾ ਰਹੇ ਨੇ ਸਾਨੂੰ ਵੀ ਰੁਪਈਆ ਸਾਨੂੰ ਦੇ ਦਿਓ। ਇੱਕ ਮਿਸਾਲ ਆ, ਰੁਪਈਆ ਸਾਨੂੰ ਦੇ ਦਿਓ ਤੇ ਉਹਦੇ ਚੋਂ ਤੁਹਾਨੂੰ 25 ਪੈਸੇ ਦਿਆਂਗੇ, 12 ਨੇ ਸਾਡੇ, 12 ਨੇ ਸਾਡੇ, ਉਹਦਾ ਤੁਹਾਨੂੰ ਕੱਖ ਵੀ ਨਹੀਂ ਮਿਲਣਾ, ਤੁਹਾਨੂੰ 25 ਪੈਸੇ ਦੇ ਦੇਣਾ ਵਿੱਚੋਂ। ਤੇ ਕਿਹੜਾ ਸ਼ਦਾਈ ਹੈ ਜਿਹੜਾ ਉਹਨਾਂ ਨੂੰ ਰੁਪਈਆ ਦੇ ਕੇ 25 ਪੈਸੇ ਵਾਪਸ ਲਊਗਾ, ਬਾਕੀ 75 ਪੈਸੇ ਉਹਨਾਂ ਨੂੰ ਛੱਡ ਆਵੇ, ਉਹ ਵੀ ਨਹੀਂ। ਫਿਰ ਜਦੋਂ ਡਿਵੈਲਪ ਕਰਨਾ ਨਾ ਉਹਨੂੰ, ਤੇ ਉਹਦੇ ਵਿੱਚ ਮੇਰਾ ਖਿਆਲ ਹੈ 60% ਦੇ ਕਰੀਬ ਨੇ ਫਿਰ ਕਿਸਾਨ ਤੋਂ ਲੈ ਰਹੇ। ਜਿਹੜਾ ਤੁਸੀਂ ਕਰੋੜ ਦੀ ਗੱਲ ਕਰਦੇ ਹੋ ਪਏ, ਕਿਹੜੇ ਜ਼ਿਮੀਂਦਾਰ ਦੇ ਕੋਲ ਹੈ ਤੇ ਕਿਹੜੇ ਜ਼ਿਮੀਂਦਾਰ ਨੂੰ ਕੁੱਤੇ ਨੇ ਵੱਢਿਆ ਕਿਸੇ ਨੇ ਵੀ ਜਿਹੜਾ ਸੁੱਤਾ ਪਿਆ ਆਪਣੇ ਘਰ ਬੜਾ ਵਧੀਆ ਆਪਣੀ ਖੇਤੀ ਚਲਾਉਣ ਡਿਆ, ਉਹ ਆਖੇ ਸਾਡੀ ਜ਼ਮੀਨ ਵੀ ਲੈ ਲਓ ਤੇ ਸਾਨੂੰ ਦਿਓ ਵੀ ਕੱਖ ਨਾ ਤੇ ਨਾਲੇ ਅਸੀਂ ਤੁਹਾਨੂੰ ਕਰੋੜ ਕਰੋੜ ਰੁਪਈਆ ਦਈਏ, ਤੁਸੀਂ ਇਹਨੂੰ ਡਿਵੈਲਪ ਕਰੋ। ਕਿਹੜਾ ਕਿਸਾਨ ਇਹ ਜਿਹਾ, ਕਿਹੜੇ ਕਿਸਾਨ ਦੀ ਇਹ ਨੀਤੀ ਹੋਵੇਗੀ? ਕਿਹੜੇ ਕਿਸਾਨ ਕੋਲ ਇੰਨੇ ਪੈਸੇ ਨੇ ਜਿਹੜਾ ਦੇਊਗਾ? ਉਹ ਕਿਸਾਨ ਤਾਂ ਮਰਿਆ, ਕਿਸਾਨ ਫਾਹ ਕਿਉਂ ਲੈਂਦੇ ਆ? ਜੇ ਕਿਸਾਨ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਦਬੇ ਵੇ ਨੇ, ਇਹ ਹੋਰ ਦਬਾਉਣ ਦਾ ਯਤਨ ਕਰਦੇ ਨੇ। ਇਹ ਜਿਹੜੀ ਨੀਤੀ ਏ ਲੈਂਡ ਪੂਲਿੰਗ ਪਾਲਿਸੀ ਜਿਹੜੀ ਏ, ਇਹ ਲੈਂਡ ਉਜਾੜਾ ਏ, ਇਹ ਉਜਾੜਾ ਏ, ਉਜਾੜਾ ਨੀਤੀ ਇਹਦਾ ਨਾਂ ਹੋਣਾ ਚਾਹੀਦਾ ਸੀ। ਲੈਂਡ ਪੂਲਿੰਗ ਦਾ ਹੋਰ ਢੰਗ ਨਾਲ ਰੱਖੀ ਫਿਰਦੇ ਆ, ਲੈਂਡ ਉਜਾੜਾ। ਇਹ ਜ਼ਮੀਨ ਲੈ ਕੇ ਕਿਸਾਨਾਂ ਦਾ ਉਜਾੜਾ ਕਰਨਾ ਚਾਹੁੰਦੇ ਨੇ, ਕਿਸਾਨਾਂ ਨੂੰ ਇੱਥੋਂ ਉਜਾੜਨਾ ਚਾਹੁੰਦੇ ਨੇ ਤੇ ਕੇਵਲ ਤੇ ਕੇਵਲ ਇਕੱਲੇ ਕੇਜਰੀਵਾਲ ਨੂੰ ਇਲੈਕਸ਼ਨਾਂ ਵਾਸਤੇ ਵੱਡੇ ਪੱਧਰ ਦੇ ਉੱਤੇ ਮਾਇਆ ਇੱਥੋਂ ਇਕੱਠੀ ਕਰਕੇ ਉਹ ਕਾਰਪੋਰੇਟ ਘਰਾਣੇ ਜਿਹੜੇ ਨੇ, ਇਹਨਾਂ ਦੇ ਮਿੱਤਰ ਵੱਡੇ ਬਿਲਡਰ ਨੇ ਜਿਹੜੇ, ਉਹਨਾਂ ਕੋਲੋਂ ਪੈਸਾ ਲੈ ਕੇ ਉਹਨਾਂ ਨੂੰ ਜ਼ਮੀਨਾਂ ਦੇਣਗੇ ਤੇ ਸਾਨੂੰ ਨਿਹੱਥੇ ਕਰ ਦੇਣਗੇ ਵੀ ਤੁਰੇ ਫਿਰੋ ਤੁਸੀਂ ਦਿਹਾੜੀਆਂ ਕਰਨ ਵਾਸਤੇ, ਰੇਹੜੀਆਂ ਲੈ ਲਓ, ਸਬਜ਼ੀ ਵੇਚੋ, ਟੋਫੀਆਂ ਵੇਚੋ, ਇਹ ਕਰੋ, ਇਹ ਕਰੋ, ਇਹ ਤੁਹਾਡੇ ਕੰਮ ਵੱਸ ਆ ਜਾਊਗਾ। ਤੁਹਾਡੇ ਇਹ ਜਿਹੜੇ ਨੇ ਇਹਨਾਂ ਦੇ ਲੋਕ ਜਿਹੜੇ ਨੇ ਉਹ ਨਜ਼ਾਰੇ ਲੈਣਗੇ। ਕੇਜਰੀਵਾਲ ਨੂੰ ਨਹੀਂ ਪੈਸਾ ਇਕੱਠਾ ਕਰਕੇ ਬਿਲਕੁਲ ਵੀ।
ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਆ ਰਹੀ ਹੈ ਸ਼ਾਦੀਪੁਰ ਸਾਹਿਬ, ਇਹਨਾਂ ਨੂੰ ਪੁੱਛਿਆ ਕਿ ਇੱਛਾ ਨਹੀਂ ਸਰਕਾਰ ਨੇ?
ਬਿਲਕੁਲ ਵੀ ਕਿਸੇ ਨਾਲ ਕੋਈ ਗੱਲ ਹੀ ਨਹੀਂ। ਵੇਖੋ, ਗੱਲ ਸੁਣੋ, ਅਗਰ ਜੇਕਰ ਕੋਈ ਗੱਲ ਸਰਕਾਰ ਕਰਦੀ ਹੈ, ਸਰਕਾਰ ਦਾ ਫਰਜ਼ ਬਣਦਾ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਮੈਸੇਜ ਕਰਕੇ ਲੋਕਾਂ ਨੂੰ ਇਕੱਠੇ ਕਰਦੇ। ਇਹ ਲੋਕ ਜਿਨ੍ਹਾਂ ਦੀਆਂ ਜ਼ਮੀਨਾਂ, 8 ਪਿੰਡਾਂ ਦੀਆਂ ਜ਼ਮੀਨਾਂ ਨੇ ਜਾਂ 10 ਦੀਆਂ, ਜਿੱਥੇ ਆਪਾਂ ਖੜੇ ਹਾਂ ਜਾਂ ਰਾਜਪੁਰੇ ਦੇ ਆਲੇ ਦੁਆਲੇ, ਇਹਨਾਂ ਪਿੰਡਾਂ ਦੇ ਵਿੱਚ ਆਉਂਦੇ, ਪਹਿਲਾਂ ਨੋਟੀਫਿਕੇਸ਼ਨ ਕਰਨ ਤੋਂ ਪਹਿਲਾਂ ਆਉਂਦੇ ਵੀ ਅਸੀਂ ਆਹ ਪਾਲਿਸੀ ਲੈ ਕੇ ਆਉਣਾ ਚਾਹੁੰਦੇ ਹਾਂ, ਲੋਕਾਂ ਨੂੰ ਇਕੱਠਿਆਂ ਕਰਦੇ, ਕਿਤੇ ਇਕੱਠਿਆਂ ਕਰਕੇ ਗੱਲ ਕਰਦੇ। ਅਗਰ ਲੋਕਾਂ ਦੀ ਸਹਿਮਤੀ ਬਣਦੀ ਹੈ, ਇਹ ਲੈ ਲੈਣ ਜ਼ਮੀਨ, ਕਿਸੇ ਨੂੰ ਕੀ ਇਤਰਾਜ਼ ਆ? ਅਗਰ ਜੇ ਪਾਲਿਸੀ ਦੇ ਵਾਸਤੇ ਲੋਕ ਤਿਆਰ ਨਹੀਂ ਤੇ ਕਿਉਂ ਇਹ ਜ਼ਬਰਦਸਤੀ ਲੋਕਾਂ ਦੇ ਗਲ ਵਿੱਚ ਇੱਥੇ ਅੰਗੂਠਾ ਦੇਣਾ ਚਾਹੁੰਦੇ ਨੇ? ਕਿਉਂ ਦੇਣਾ ਚਾਹੁੰਦੇ ਆ ਅੰਗੂਠਾ? ਨਹੀਂ ਲੈਣਾ ਚਾਹੁੰਦੇ ਲੋਕ ਇਹ ਬਿਲਕੁਲ। ਆਪਣੇ ਘਰਾਂ 'ਚ ਲੋਕ ਬੈਠੇ ਨੇ, ਆਰਾਮ ਨਾਲ ਆਪਣਾ ਕੰਮ ਕਰਦੇ ਨੇ, ਖੇਤੀ ਕਰਕੇ ਬੱਚੇ ਪਾਲਦੇ ਆ ਪਏ ਆਪਣੇ। ਸਰਕਾਰ ਜਿਹੜੀ ਹੈ, ਸਰਕਾਰ ਦੀ ਨੀਅਤ ਮਾੜੀ ਆ। ਸਰਕਾਰ ਨਹੀਂ, ਇੱਕ ਮਿੰਟ, ਸਰਕਾਰ ਦਾ ਕਿਹੜਾ ਜਿਹੜਾ ਆਪਣਾ ਸਰਕਾਰ ਜਦੋਂ ਪਹਿਲਾਂ ਕਰਦੀ ਹੈ ਚੋਣ ਮੈਨੀਫੈਸਟੋ, ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਵੀ ਅਸੀਂ ਤੁਹਾਨੂੰ ਇਹ ਮਕਾਨ ਬਣਾ ਕੇ ਵੀ ਦੇਵਾਂਗੇ।
ਨੂੰ ਜੇ
ਹੈਗਾ ਇਹਨਾਂ ਦਾ ਵਾਅਦਾ? ਉਹ ਜਿਹੜੇ ਵਾਅਦੇ ਨੇ ਉਹਦਾ ਪੂਰੇ ਨਹੀਂ ਕਰਦੇ। ਜਿਹੜੇ ਵਾਅਦੇ ਨੇ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਵਾਸਤੇ ਠੱਗੀਆਂ ਮਾਰਦੇ ਫਿਰਦੇ ਆ। ਪੈਸਾ ਹੈ ਨਹੀਂ ਇਹਨਾਂ ਕੋਲੇ, ਇਹ ਰੋਂਦੇ ਫਿਰਦੇ ਨੇ ਜੰਮਣ ਵਾਲਿਆਂ ਨੂੰ। ਇਹ ਕਿਸਾਨਾਂ ਦੀ ਜ਼ਮੀਨ ਇਕੱਠੀ ਕਰਕੇ ਉਹਨੂੰ ਖੋਹ ਕੇ ਜ਼ਮੀਨ ਨੂੰ ਤੇ ਉਹ ਪੈਸਾ ਇਕੱਠਾ ਕਰਕੇ ਉਹ ਬੀਬੀਆਂ ਤੱਕ ਦੇ ਕੇ ਆਪਣੀ ਆਵਾਜ਼ ਹੈ ਜਿਹੜੀ ਉਹਨੂੰ ਬੁਲੰਦ ਕਰਨਾ ਚਾਹੁੰਦੇ ਪਏ ਸੀ। ਕਰਤਾ ਨਹੀਂ ਹੋਣ ਦੇਵਾਂਗੇ ਬਿਲਕੁਲ।
ਸਰਕਾਰ ਨੂੰ ਇੱਕ ਆਹ ਵੀ ਲੱਗਦਾ ਹੋਣਾ ਨਾ ਕਿ ਵੱਧ ਤੋਂ ਵੱਧ ਵਿਰੋਧ ਕੌਣ ਕਰੂਗਾ ਇਸ ਪਾਲਿਸੀ ਦਾ? ਕਿਸਾਨ ਜਥੇਬੰਦੀਆਂ ਕਰਨਗੀਆਂ। ਸ਼ੰਭੂ ਵੀ ਕੁੱਟ ਲਏ ਕਿਸਾਨ ਤੇ ਖਨੌਰੀ ਵੀ ਕੁੱਟ ਲਏ ਕਿਸਾਨ। ਤੁਸੀਂ ਧਰਨਾ ਲਾਉਣ ਜਾ ਰਹੇ ਸੀ ਚੰਡੀਗੜ੍ਹ, ਤੁਹਾਨੂੰ ਇਹ ਅਜੀਜ਼ਪੁਰ ਵਾਲਾ ਟੋਲ ਪਲਾਜ਼ਾ ਨਹੀਂ ਟੱਪਣ ਦਿੱਤਾ ਗਿਆ। ਉਹ ਕਹਿੰਦੇ ਆ ਨਾ ਕਿ ਤਾਕਤ ਤਾਂ ਕਿਸਾਨ ਜਥੇਬੰਦੀਆਂ ਦੀ ਵੀ ਨਹੀਂ ਰਹੀ ਹੁਣ।
ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ, ਹੁੰਦਾ ਕਿ ਨਹੀਂ ਹੁੰਦਾ? ਦੱਸੋ ਪਹਿਲਾਂ, ਹੁੰਦਾ ਹੁੰਦਾ ਨਾ? ਅੱਤ ਤੇ ਖੁਦਾ ਦਾ ਵੈਰ ਹੁੰਦਾ। ਅੱਤ ਹੋ ਗਿਆ ਹੁਣ, ਅੱਤ ਹੋ ਗਿਆ ਨਾ, ਤੇ ਇਹਨੂੰ ਆਖੀਂ ਆ ਕੇ ਵਿਖਾਏ ਪੈਲੀਆਂ 'ਚ। ਫਿਰ ਇਹਨੇ ਨਾ ਧਰਨੇ ਲਾਣ ਦਿੰਦਾ, ਇਹਨੇ ਲੋਕਾਂ ਨੂੰ ਲੁੱਟਿਆ। ਉਹਦੇ ਵਿੱਚ ਵੀ ਆ ਇੱਥੋਂ ਜਿਹੜਾ ਸ਼ੰਭੂ ਤੋਂ ਚੁੱਕਿਆ ਟਰਾਲੀਆਂ, ਟਰੈਕਟਰ ਕੀ, ਕੁੜੀਆਂ ਮਸ਼ੀਨਾਂ ਕੀ, ਫਰਿੱਜਾਂ ਕੀ, ਸਿਲੰਡਰ ਕੀ, ਗੰਢੇ ਕੀ, ਪੱਤੀ ਕੀ, ਹਰ ਇੱਕ ਚੀਜ਼ ਚੁੱਕ ਕੇ ਲੈ ਗਏ ਨੇ ਇੱਥੋਂ। ਛੱਡੀ ਇਹਨਾਂ ਨੇ ਕਿਹੜੀ ਆ? ਸਭ ਤੋਂ ਵੱਡੇ ਚੋਰ ਇਹ ਨੇ ਜਿਹੜੇ ਆਂਦੇ ਲੋਕਾਂ ਨੂੰ ਇਹ ਸਹੂਲਤਾਂ ਦੇਵਾਂਗੇ, ਸਭ ਤੋਂ ਵੱਡੇ ਚੋਰ ਨਿਕਲੇ ਨੇ। ਇਹ ਗੱਲ ਆਪਣੇ ਮਨ ਦੇ ਵਿੱਚੋਂ ਕੱਢ ਦੇਵੇ ਬਿਲਕੁਲ ਭਗਵੰਤ ਮਾਨ ਵੀ ਮੈਂ ਧਰਨੇ ਉਜਾੜ ਦਿੱਤੇ ਆ, ਉਹ ਕਰਤਾ ਕਰਤਾ। ਇਹ ਸਰਕਾਰਾਂ ਵੀ ਕਈ ਵਾਰ ਫੌਜਾਂ ਲੜਦੀਆਂ ਨੇ, ਕਈ ਵਾਰ ਹਰਦੀਆਂ ਨੇ, ਕਈ ਵਾਰ ਅਗਾਂਹ, ਕਈ ਵਾਰ ਪਿਛਾਂ, ਦੋ ਕਦਮ ਕਈ ਵਾਰ ਪਿੱਛੇ ਵੀ ਹੋਣਾ ਪੈਂਦਾ ਆਪਣੀ ਫੌਜ ਨੂੰ ਬਚਾਉਣ ਵਾਸਤੇ। ਅਸੀਂ ਆਪਣੇ ਸਾਥੀ ਮਰਵਾਣੇ ਨਹੀਂ। ਹੋ ਸਕਦਾ ਇਹਦੇ ਕਰਕੇ ਕੀਤਾ ਵੀ ਬੜਾ ਹਾਈਪਰ ਹੋਇਆ ਫਿਰਦਾ, ਇਹਨੂੰ ਚਾਅ ਲਾ ਲੈਣ ਦੇ 4 ਦਿਨ। ਹੁਣ ਇਹਨੇ ਆ ਫੈਸਲਾ ਕੀਤਾ ਹੈ ਨਾ ਜਿਹੜਾ, ਇਹਦੇ ਨਾਸਾਂ ਦੇ ਵਿੱਚ ਅਸੀਂ ਦਮ ਕਰਨਾ। ਇਹਨੂੰ ਆਖੀਂ ਪੈਲੀਆਂ 'ਚ ਵੜ ਕੇ ਵਿਖਾਏ। ਅਸੀਂ ਅਪੀਲਾਂ ਜ਼ਰੂਰ ਕਰਦੇ ਹਾਂ, ਅੱਜ ਵੀ ਕਰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਪੰਜਾਬ ਦੇ ਹਾਲਾਤ ਜਿਹੜੇ ਨੇ ਉਹਨੂੰ ਖਰਾਬ ਨਾ ਕਰ, ਨਾ ਕਰ। ਪੰਜਾਬ ਦੇ ਹਾਲਾਤ ਮਸਾਂ ਸੁਧਰੇ ਆ, ਲੋਕਾਂ ਨੇ ਜੇ ਪਿਛਲਾ ਸਮਾਂ ਭੁੱਲਿਆ ਨਹੀਂ, ਤੂੰ ਫੇਰ ਉਹੀ ਕੰਮ ਕਰਨਾ ਚਾਹੁੰਦਾ ਹੈ। ਬੰਦਾ ਬਣ ਜਾ, ਬੰਦੇ ਦਾ ਪੁੱਤ ਬਣ ਜਾ। ਜੇ ਤੂੰ ਜ਼ਮੀਨਾਂ ਤੋਂ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਨਾ ਲਈ ਤੇ ਫੇਰ ਵੇਖੀ ਤੇਰਾ ਹਸ਼ਰ ਕੀ ਹੋਣਾ, ਉਹ ਪਰਮਾਤਮਾ ਜਾਣਦਾ ਤੇ ਜਾਂ ਜਿਹੜੇ ਆ ਲੋਕ ਕਿਸਾਨ ਜਿਹੜੇ ਖੜੇ ਨੇ ਇਹ ਜਾਣਦੇ ਨੇ।
ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਸਿਮਰਤਪਾਲ ਸਿੰਘ, ਮੈਂ ਪਿੰਡ ਦੇਵੀ ਨਗਰ ਤੋਂ ਜੀ।
ਤੁਹਾਡਾ ਕਿਹੜਾ ਪਿੰਡ ਹੈ? ਤੁਹਾਡੇ ਪਿੰਡ ਦੀ ਵੀ ਜ਼ਮੀਨ ਆ ਰਹੀ ਆ,
ਹਾਂਜੀ, ਸਾਡੇ ਪਿੰਡ ਦੀ ਸਾਰੀ ਜ਼ਮੀਨ ਆਈ ਵੀ ਹੈ ਇੰਕਵਾਇਰ, ਹਾਂਜੀ, ਲੈਂਡ ਪੂਲਿੰਗ 'ਚ।
ਤੇ ਕੀ ਕਹੋਗੇ ਹੁਣ ਤੁਸੀਂ?
ਪੰਜਾਬ ਸਰਕਾਰ ਨੇ ਜਿਹੜੀ ਇਹ ਇੱਕ ਤੀਲੀ ਸੁੱਟੀ ਨਾ ਲੈਂਡ ਪੂਲਿੰਗ ਦੇ ਨਾਂ ਤੇ, ਇਹਦਾ ਸੇਕ ਪੰਜਾਬ ਸਰਕਾਰ ਨੇ ਤਾਂ ਭੁਗਤਣਾ ਹੀ ਭੁਗਤਣਾ, ਪਰ ਇਹਨੂੰ ਦਿੱਲੀ ਤੱਕ ਵੀ ਇਹਦਾ ਸੇਕ ਭੁਗਤਣਾ ਪਊਗਾ। ਹੱਸਦੇ ਵਸਦੇ ਪੰਜਾਬ ਨੂੰ ਵਿਕਾਸ ਦੇ ਨਾਂ ਤੇ ਖੁਸ਼ਹਾਲ ਪੰਜਾਬ ਨੂੰ ਉਜਾੜਨ ਦੀ ਜਿਹੜੀ ਤਿਆਰੀ ਕੀਤੀ ਹੋਈ ਹੈ ਨਾ ਪੰਜਾਬ ਗਵਰਨਮੈਂਟ ਨੇ, ਉਹਦਾ ਨਤੀਜਾ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਮਿਲ ਜੂਗਾ। ਜਿਵੇਂ ਕਹਿੰਦੇ ਆ ਪੰਜਾਬ 'ਚੋਂ ਹੁਣ ਸਾਡੀ ਅੱਜ ਜਿਹੜੀ ਹੈ, ਅੱਜ ਸਾਡੀ ਜਿਹੜੀ ਹੈ ਫਸਲ ਖਤਰੇ 'ਚ ਹੈ, ਪਰ ਆਉਣ ਵਾਲਾ ਸਮਾਂ ਜਿਹੜਾ ਸਾਡੀ ਨਸਲ ਵੀ ਖਤਰੇ ਦੇ ਵਿੱਚ ਹੈ। ਇਸ ਲਈ ਸਾਨੂੰ ਸੋਚ ਵਿਚਾਰ ਕਰਕੇ ਇਹਨਾਂ ਸਰਕਾਰਾਂ ਖਿਲਾਫ ਡਟਣਾ ਪਊਗਾ। ਸਾਨੂੰ ਇਹਨਾਂ ਖਿਲਾਫ ਵੱਡੇ ਤੋਂ ਵੱਡੇ ਸੰਘਰਸ਼ ਕਰਨੇ ਪੈਣਗੇ। ਇਹ ਸੰਘਰਸ਼ ਜਿਹੜਾ ਇਹ ਸਿਰਫ ਅੱਜ ਇੱਕ ਆਗਾਜ਼ ਹੈ। ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਬਹੁਤ ਵੱਡੇ ਸੰਘਰਸ਼ ਲਈ ਤਿਆਰ ਰਵੇ ਤੇ ਉਹਦਾ ਨਤੀਜਾ ਵੀ ਭੁਗਤਣ ਲਈ ਤਿਆਰ ਰਵੇ। ਇਹ ਨਾ ਸੋਚੇ ਲੈਂਡ ਪੂਲਿੰਗ ਦੇ ਨਾਂ ਤੇ ਜ਼ਮੀਨਾਂ ਮਿਲ ਜਾਣਗੀਆਂ। ਮੇਰੇ ਖਿਆਲ 'ਚ ਜਿਹੜਾ ਜੱਟ ਹੈ ਉਹ ਇੱਕ ਵੱਟ ਪਿੱਛੇ ਆਪਣੇ ਭਰਾ ਨੂੰ ਵੱਢ ਦਿੰਦਾ, ਇਹ ਤਾਂ ਫਿਰ ਕੌਣ ਨੇ? ਇਹਨਾਂ ਨੂੰ ਇਸ ਚੀਜ਼ ਦਾ ਨਤੀਜਾ ਭੁਗਤਣਾ ਪੈਣਾ, ਇਹ ਤਿਆਰ ਰਹਿਣ।
ਜੀ, ਸਾਡੇ ਨਾਲ ਪਹਿਰ ਪਿੰਡ ਤੋਂ ਇੰਦਰਜੀਤ ਸਿੰਘ ਨੇ। ਬਾਈ ਜੀ, ਪਹਿਰ ਦੀ ਵੀ ਜ਼ਮੀਨ ਆ ਰਹੀ ਆ,
ਹਾਂਜੀ ਹਾਂ, ਪਹਿਰ ਦੀ ਜ਼ਮੀਨ ਜਦੋਂ ਪਹਿਲੇ ਦਿਨ ਇੰਕਵਾਇਰ ਹੋਈ ਹੈ, ਸਾਨੂੰ ਤਾਂ ਸਵੇਰੇ ਉੱਠਦੇ ਅਖਬਾਰ ਤੋਂ ਹੀ ਪਤਾ ਲੱਗਿਆ ਵੀ 505 ਕਿੱਲੇ ਜ਼ਮੀਨ ਪਹਿਰ ਕਲਾਂ ਖੁਰਦ ਤੇ ਢਕਾਣਸੂ ਦੀ ਜਿਹੜੀ ਆਈ ਹੈ, ਜਿਹੜੀ ਕਦੀ ਸੋਚੀ ਵੀ ਨਹੀਂ ਸੀ ਹੈ। ਉਹ ਤਾਂ ਵੈਸੇ ਹੀ ਸ਼ਹਿਰ ਦੇ ਬਹੁਤ ਨਜ਼ਦੀਕ ਹੈ, ਉੱਥੇ ਤਾਂ ਵੈਸੇ ਹੀ ਬਹੁਤ ਮਹਿੰਗੀ ਜ਼ਮੀਨ ਹੈ। ਸਾਨੂੰ ਇਹ ਨਹੀਂ ਸਮਝ ਆ ਰਹੀ ਵੀ ਇਹ ਲੈਂਡ ਪੂਲਿੰਗ ਹੈ ਕੀ ਹੈ। ਹਾਲੇ ਤੱਕ ਭਾਵੇਂ ਅਸੀਂ ਪੜ੍ਹੇ ਲਿਖੇ ਹਾਂ, ਸਾਨੂੰ ਕਹਿ ਦਿੰਦੇ ਨੇ ਇੱਕ ਕਿੱਲੇ ਮਗਰ ਦੋ ਪਲਾਟ ਦੇਵਾਂਗੇ। ਆਮ ਆਦਮੀ ਪਾਰਟੀ ਜਿਹੜੇ ਸਰਕਾਰ ਜਿਹੜੇ ਇਹਨਾਂ ਦੇ ਨੁਮਾਇੰਦੇ ਨੇ, ਜਿਹੜੇ ਅੱਗੋਂ ਇਹ ਬੰਦੇ ਭੇਜਦੇ ਨੇ, ਉਹ ਸਾਨੂੰ ਆ ਕੇ ਸਮਝਾਉਂਦੇ ਨੇ। ਜਿਹੜੇ ਸਾਨੂੰ ਪੁੱਛਦੇ ਹੁੰਦੇ ਸੀ ਉਹ ਸਾਨੂੰ ਆ ਕੇ ਸਮਝਾ ਰਹੇ ਨੇ। ਗੋਪਾਲਪੁਰ ਤੋਂ ਇੱਕ ਆਇਆ, ਕਹਿੰਦਾ ਮੈਂ ਜਨਰਲ ਸੈਕਟਰੀ ਆ, ਕਹਿੰਦਾ ਤੁਸੀਂ ਜ਼ਮੀਨ ਦੇ ਦਿਓ। ਮੈਂ ਕਿਹਾ ਜ਼ਮੀਨ ਦਾ ਰੇਟ ਪਤਾ ਕਿੰਨਾ ਹੈ? ਮਤਲਬ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਹੁਣ ਕਈ ਵਾਰ ਕੀ ਹੁੰਦਾ, ਪਿੰਡਾਂ 'ਚ ਭਲੇ ਮਾਨਸ ਭੋਲੇ ਬੰਦੇ ਹੁੰਦੇ ਨੇ, ਉਹਨਾਂ ਨੂੰ ਵਰਚਾ ਲੈਂਦੇ ਨੇ ਵੀ ਤੁਹਾਨੂੰ ਪੈਸੇ ਮਿਲਣਗੇ। 70% ਲੋਕਾਂ ਨੂੰ ਅੱਜ ਤੋਂ 5 ਦਿਨ ਪਹਿਲਾਂ ਇਹ ਸੀ ਵੀ ਸਾਨੂੰ ਪੈਸੇ ਮਿਲਣਗੇ, ਪਰ ਹੁਣ ਪਤਾ ਲੱਗਿਆ ਵੀ ਇਹਦੇ 'ਚ ਐਵੇਂ ਦਾ ਕੁਝ ਵੀ ਨਹੀਂ ਹੈਗਾ, ਪਲਾਟ ਹੀ ਮਿਲਣਗੇ 10 ਕਿੱਲਿਆਂ ਵਾਲੇ ਨੂੰ 10 ਪਲਾਟ, ਕਿਉਂਕਿ ਤੁਹਾਨੂੰ ਵੀ ਪਤਾ ਹੈ ਜੱਟ ਬਰਾਦਰੀ ਨੂੰ ਤਾਂ ਇੱਕ ਰਿਸ਼ਤਾ ਹੀ ਸਿਰਫ ਕਿੱਲਿਆਂ ਤੇ ਹੁੰਦਾ, ਭਾਵੇਂ ਉਹਦਾ ਕਿੱਡਾ ਮਰਜ਼ੀ ਕਾਰੋਬਾਰ ਹੋਵੇ।
ਪਲਾਟ ਹੀ ਮਿਲਣਗੇ ਇਕੱਲੇ।
ਹੁਣ ਸਾਨੂੰ ਤਾਂ ਇਹ ਕਹਿਣਾ ਪਏਗਾ ਵੀ ਸਾਡੇ ਕੋਲ 10 ਪਲਾਟ ਆਉਂਦੇ ਨੇ, ਕੌਣ ਸਾਨੂੰ ਸਾਡੇ ਅੱਗੇ ਆਉਣ ਵਾਲੇ ਅੱਗੇ ਉਹਨਾਂ ਨੂੰ ਕੌਣ ਰਿਸ਼ਤਾ ਕਰੇਗਾ? ਸਾਡੇ ਲਈ ਤਾਂ ਬੜੀ ਮੁਸੀਬਤ ਦੀ ਗੱਲ ਹੈ। ਸਾਡੇ ਤਾਂ ਵੈਸੇ ਹੀ ਚੰਡੀਗੜ੍ਹ ਰੋਡ ਤੇ ਜ਼ਮੀਨ ਹੈ, ਸਾਡੇ 20 ਕਿੱਲੇ ਸਾਡੇ ਪਿੰਡ ਦੇ ਐਵੇਂ ਦੇ ਇੰਕਵਾਇਰ ਹੋਏ ਨੇ ਜਿਹੜਾ 15 ਕਰੋੜ ਦਾ ਕਿੱਲਾ ਹੈ ਪ੍ਰਾਈਮ ਸਿਨੇਮੇ ਦੇ ਸਾਹਮਣੇ, ਉਹਦੇ ਵਿੱਚ ਮੇਰੀ ਵੀ ਜ਼ਮੀਨ ਬਹੁਤ ਆਉਂਦੀ ਹੈ। ਸਾਡੇ ਪਰਿਵਾਰ ਦੀ 32 ਕਿੱਲੇ ਜ਼ਮੀਨ ਆਈ ਹੈ, ਮੇਰੇ ਚਾਚਾ ਜੀ ਵੀ ਨਾਲ ਖੜ੍ਹੇ ਨੇ, ਇਹਨਾਂ ਦੀ ਤਕਰੀਬਨ ਸਾਰੀ ਜ਼ਮੀਨ ਇੰਕਵਾਇਰ ਹੋ ਗਈ ਹੈ। ਤਾਇਆ ਜੀ ਦੀ ਤਕਰੀਬਨ ਜਿੰਨੀ ਜ਼ਮੀਨ ਸੀ ਤਾਇਆ ਜੀ ਕੋਲ 12-13 ਕਿੱਲੇ, ਉਹਨਾਂ ਦੀ ਸਾਰੀ ਦੀ ਸਾਰੀ ਹੋ ਗਈ। ਉਹ ਤਾਂ ਉੱਦਣ ਦੇ ਵਿਚਾਰੇ ਉਹਨਾਂ ਦੇ ਘਰੇ ਤਾਂ ਰੋਟੀ ਨਹੀਂ ਪੱਕ ਰਹੀ ਵੀ ਸਾਡੇ ਨਾਲ ਹੋਏਗਾ ਕੀ, ਕਿਉਂਕਿ ਆਪਾਂ ਨੂੰ ਇਹ ਪਤਾ ਹੈ ਵੀ ਇਹ ਸਰਕਾਰ ਸਿਰਫ ਕੇਜਰੀਵਾਲ ਚਲਾ ਰਿਹਾ।
ਭਗਵੰਤ ਮਾਨ ਦੇ ਹੱਥ 'ਚ ਕੁਝ ਨਹੀਂ, ਥੱਲੜਿਆਂ ਦੇ ਤਾਂ ਹੱਥ ਹੈ ਹੀ ਨਹੀਂ ਕੁਝ। ਇਹ ਤਾਂ ਇਹੋ ਜਿਹੇ ਮੈਂ ਕਹਿ ਸਕਦਾ ਵੀ ਨਿਕੰਮੇ MLA ਨੇ, ਇਹ ਤਾਂ ਹੱਕ 'ਚ ਵੀ ਨਹੀਂ ਬੋਲ ਸਕਦੇ। ਲੋਕਾਂ ਨੇ ਵੋਟਾਂ ਪਾਈਆਂ ਨੇ, ਇਹਨਾਂ ਦੇ ਬੂਥ ਤੱਕ ਨਹੀਂ ਸੀ ਲੱਗੇ, ਲੋਕਾਂ ਨੇ ਫਿਰ ਇਹਨਾਂ ਨੂੰ ਵੋਟਾਂ ਪਾਈਆਂ ਵੀ ਚਲੋ ਸ਼ਾਇਦ ਕੁਝ ਨਵਾਂ ਹੋਏਗਾ, ਪਰ ਉਹ ਸਾਰਾ ਕੁਝ ਆ ਤੁਸੀਂ ਆਪ ਹੀ ਦੇਖ ਸਕਦੇ ਹੋ। ਐਂਡ ਤੱਕ ਕਿੰਨੇ ਲੋਕਾਂ 'ਚ ਰੋਸ਼ ਹੈ, ਬਹੁਤ ਤੰਗ ਨੇ ਲੋਕ।
ਬਿਲਕੁਲ, ਸਾਡੇ ਨਾਲ ਬਜ਼ੁਰਗ ਵੀ ਨੇ, ਅੱਜ ਤੁਸੀਂ ਵੀ ਇੱਥੇ ਆ ਜਾਓ ਜੀ। ਇੰਦਰਜੀਤ ਹੋਰੀ ਦੱਸ ਰਹੇ ਸੀ ਕਿ ਸਾਰੀ ਜ਼ਮੀਨ ਆ ਗਈ ਪੂਲਿੰਗ ਪਾਲਿਸੀ 'ਚ।
ਗੱਲ ਇਸ ਤਰ੍ਹਾਂ ਜੀ, ਜਿਹੜੀ ਇਹ ਪਾਲਿਸੀ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਜੀ, ਵਾਹਿਗੁਰੂ ਫਤਿਹ ਜੀ।
ਜਿਹੜੀ ਇਹ ਪਾਲਿਸੀ ਬਣਾਈ ਗਈ ਹੈ, ਪਹਿਲਾਂ ਹੀ ਦਾਅ ਚੋਰ ਰੱਖ ਕੇ ਬਣਾਈ ਗਈ ਹੈ। ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਤੇ ਸਰਕਾਰਾਂ ਬਣਨ ਲੱਗੀਆਂ, ਅੱਜ ਤੱਕ ਨਹੀਂ ਹੋਇਆ ਵੀ CM ਤੋਂ ਚਾਰਜ ਲੈ ਕੇ ਸੈਕਟਰੀ ਨੂੰ ਦਿੱਤਾ ਹੋਵੇ। ਕੇਜਰੀਵਾਲ ਨੇ ਭਗਵੰਤ ਮਾਨ ਤੋਂ ਗਮਾਡਾ ਦਾ ਚਾਰਜ ਲੈ ਕੇ ਉਹਨੂੰ ਸੈਕਟਰੀ ਨੂੰ ਦਿੱਤਾ। ਭਗਵੰਤ ਮਾਨ ਕੋਲ ਚਾਰਜ ਕੋਈ ਨਹੀਂ ਵੀ ਹੇਰਾ ਫੇਰੀ ਕਰਨ ਲਈ। ਹੁਣ ਕੇਜਰੀਵਾਲ ਕਰ ਰਿਹਾ ਵੀ ਇਹ ਕਰਨਾ। ਇਹ ਕਿਹੜੀ ਪਾਲਿਸੀ ਹੈ ਵੀ ਪਾਕਿਸਤਾਨ ਨੂੰ ਉਜੜ ਕੇ ਆਏ ਇੱਥੇ ਜ਼ਮੀਨਾਂ ਦੇ ਵਸੇ, ਅੱਗੋਂ ਇੱਥੇ ਆ ਕੇ ਰੋਟੀ ਰੋਜੀ ਖਾਣ ਲੱਗੇ। ਹੁਣ ਇਹ ਕਹਿੰਦੇ ਅਸੀਂ ਦਿੱਲੀ ਸਰਕਾਰ ਨੂੰ ਜ਼ਮੀਨਾਂ ਦੇਣੀਆਂ ਨੇ। ਕੇਜਰੀਵਾਲ ਦੀ ਹੇਰਾ ਫੇਰੀ ਦਾ ਇਹ ਪਲਾਨ ਹੈ, ਕੋਈ ਪਲਾਨ ਨਹੀਂ ਜ਼ਿਮੀਂਦਾਰਾਂ ਦੇ ਹੱਕ ਵਿੱਚ। ਇਹ ਜਿਹੜੀ ਗੱਲ ਤੁਸੀਂ ਪਹਿਲਾਂ ਕਰ ਰਹੇ ਸੀ ਆਪਣੇ ਜ਼ਿਮੀਂਦਾਰ ਸਾਹਿਬ ਨੂੰ ਬਈ ਉਹਨਾਂ ਨੇ ਉੱਥੇ ਕਬਜ਼ਾ ਲੈ ਲਿਆ, ਉੱਥੇ ਲੈ ਲਿਆ। ਜਦੋਂ ਜਲਿਆਂ ਵਾਲੇ ਬਾਗ 'ਚ 1919 'ਚ ਗੋਲੀ ਚੱਲੀ, ਪਹਿਲਾਂ ਵੀ ਕਈ ਵਾਰ ਸਿੱਖ ਮਰੇ ਸੀ, ਲਾਸ਼ ਚੱਲ ਕੇ ਕੰਮ ਬੰਦ ਹੋ ਗਿਆ ਸੀ ਨਾ। ਇਹ ਤਾਂ ਇਹੀ ਸਮਝੇ ਭਗਵੰਤ ਮਾਨ ਵੀ ਇੱਥੇ ਕੁਰਬਾਨੀ ਹੋਏਗੀ, ਇਹ ਭਗਵੰਤ ਮਾਨ ਦੇ ਪਰਿਵਾਰ ਦੀ ਹੋਏਗੀ ਜਾਂ ਕੇਜਰੀਵਾਲ ਦੀ ਹੋਏਗੀ। ਇਹਨੂੰ ਪੈਸੇ ਲੈ ਕੇ ਲੋਕਾਂ ਨੂੰ ਉਜਾੜ ਕੇ ਲੋਕ ਪੰਜਾਬ ਦੇ ਨਹੀਂ ਜਾਣ ਦੇਣਗੇ। ਇਹ ਜ਼ਮੀਨ ਦੇ ਵਿੱਚ ਉਪਜਾਊ ਜ਼ਮੀਨ ਹੈ। ਸੰਨ 2000 ਦੇ ਵਿੱਚ ਇਹਨਾਂ ਨੇ ਕਲੋਨੀਆਂ ਕੱਟੀਆਂ ਨੇ ਪੁੱਡਾ ਨੇ। 2000 ਦੀਆਂ ਕਲੋਨੀਆਂ ਹਾਈ ਕੋਰਟ ਤੋਂ ਸਰਵੇ ਕਰਵਾ ਲੈਣ, ਕਿੰਨੇ ਪਰਸੈਂਟ ਖਾਲੀ ਨੇ। ਜੇ ਨਹੀਂ ਮਕਾਨ ਬਣਿਆ, ਜੇ ਭਗਵੰਤ ਮਾਨ ਡਿਵੈਲਪਮੈਂਟ ਚਾਹੁੰਦਾ ਤਾਂ ਦੁਬਾਰਾ ਬੋਲੀ ਕਰਾ ਦੇ। 25 ਸਾਲ ਹੋ ਗਏ ਨੇ ਕਲੋਨੀ ਕੱਟੀ ਨੂੰ, ਖਾਲੀ ਪਏ ਨੇ ਪਲਾਟ, ਕੋਈ ਦੁਬਾਰਾ ਬੋਲੀ ਕਰਾ ਦੇ। ਇਹ ਤਾਂ ਇੱਕ ਸਰੇਸਾਰ ਧੰਦਾ ਹੈ ਕਿ ਜ਼ਿਮੀਂਦਾਰ ਦੀ ਇਹ ਕਿਸੇ ਢੰਗ ਨਾਲ ਜ਼ਮੀਨ ਲੈ ਕੇ ਪੰਜਾਬ ਨੂੰ ਉਜਾੜਿਆ ਜਾਵੇ, ਬਾਹਰਲੇ ਲੋਕਾਂ ਨੂੰ ਦਿੱਤੀ ਜਾਵੇ। ਹੋਰ ਕੋਈ ਇਹਦੇ ਜ਼ਿਮੀਂਦਾਰ ਦੇ ਹੱਕ ਵਿੱਚ ਇੱਕ ਵੀ ਪਾਲਿਸੀ ਨਹੀਂ, ਇੱਕ ਵੀ ਕਿਸੇ ਗੱਲ ਨਹੀਂ। ਇਹ ਜ਼ਿਮੀਂਦਾਰ ਨੂੰ ਉਜਾੜਨ ਦੀ ਪਾਲਿਸੀ ਹੈ। ਜ਼ਿਮੀਂਦਾਰ ਪਹਿਲਾਂ ਵੀ ਸਾਡੇ ਵੱਡ ਵਡੇਰੇ ਪਾਕਿਸਤਾਨ ਤੋਂ ਆਏ ਨੇ, ਉੱਜੜ ਕੇ ਆਏ ਨੇ, ਇੱਥੇ ਕਿਵੇਂ ਘਰ ਬਣਾਏ ਨੇ ਜ਼ਿਮੀਂਦਾਰਾਂ ਨੂੰ ਪਤਾ ਹੈ। ਕੁਝ ਲੋਕ ਇੱਥੇ ਦੇ ਰਹਿਣ ਵਾਲੇ ਨੇ, ਚਲੋ ਉਹ ਵੀ ਹੈ, ਪਰ ਜਿਹੜੀ ਅਸੀਂ ਆਪਣੀਆਂ ਜ਼ਮੀਨਾਂ 'ਚ ਇਹਨੂੰ ਨਹੀਂ ਵੰਡ ਦੇਵਾਂਗੇ ਸਰਕਾਰ ਨੂੰ। ਇਹ ਭਗਵੰਤ ਮਾਨ ਦੇਖ ਲੈ ਵੀ ਹਾਲ ਕੀ ਹੋਏਗਾ। ਲੋਕ ਕੁਰਬਾਨੀ ਲਈ ਤਿਆਰ ਨੇ, ਜਲਿਆਂ ਵਾਲੇ ਬਾਗ ਤੋਂ ਅੱਗੇ ਲੜ ਜਾਣਗੇ, ਪੁਲਿਸ ਨੂੰ ਢਾਹ ਲੈਣਗੇ।
ਜੀ ਬਿਲਕੁਲ ਸਰ, ਸਰਕਾਰ ਤਾਂ ਕਹਿੰਦੀ ਕਿ ਪਾਲਿਸੀ ਉਹ ਬੜੀ ਵਧੀਆ ਇਹ। ਅੱਗੇ ਆ ਜਾਓ ਇੱਥੇ
ਪਾਲਿਸੀ ਜੇ ਪਾਲਿਸੀ ਵਧੀਆ ਹੈ, ਭਗਵੰਤ ਮਾਨ ਆਪਣੇ ਪਿੰਡ ਤੋਂ ਚਾਲੂ ਕਰ ਦੇ, ਉੱਥੋਂ ਚਾਲੂ ਕਰੇ, ਉੱਥੋਂ ਲਿਆ ਕੇ ਦਵੇ। ਅਸੀਂ, ਮੇਰੀ ਗੱਲ ਸੁਣੋ, ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ ਹੋਏ ਹਾਂ। ਪਾਕਿਸਤਾਨ ਤੋਂ ਆਣ ਕੇ, ਉੱਜੜ ਕੇ ਆਣ ਕੇ ਮਿਹਨਤਾਂ ਕੀਤੀਆਂ ਹੋਈਆਂ ਨੇ ਇੱਥੇ, ਮਿਹਨਤ ਕਰਕੇ ਜ਼ਮੀਨਾਂ ਲਈਆਂ ਹੋਈਆਂ ਨੇ। ਜੇ ਸਾਨੂੰ, ਮੇਰੀ ਗੱਲ ਤੋਂ, ਸ਼ਹੀਦੀ ਵੀ ਪਾਣੀ ਪੈ ਜਾਏਗੀ, ਅਸੀਂ ਸ਼ਹੀਦੀ ਪਾ ਦਾਂਗੇ, ਜ਼ਮੀਨ ਨਹੀਂ ਦਿਆਂਗੇ। ਲੋਕਾਂ ਕੋਲ ਇੱਕ ਸਿਰਫ ਰੋਟੀ ਦਾ ਆਸਰਾ ਇਹੀ ਹੈ, ਜ਼ਮੀਨ। ਜਦ ਜ਼ਮੀਨ ਹੀ ਸਾਰੀ ਆ ਗਈ ਤਾਂ ਲੋਕ ਡੱਬਾ ਲੈ ਕੇ ਦਿਹਾੜੀ ਕਰਨ ਜਾਣ ਕਰਨਗੇ। ਇਹ ਭਗਵੰਤ ਮਾਨ ਨੂੰ ਆਪ ਸੋਚਣਾ ਚਾਹੀਦਾ ਵੀ ਮੈਂ ਗਲਤ ਕੰਮ ਕਰ ਰਿਹਾ। ਜੱਟ ਤਾਂ ਇੱਕ ਡੌਲ ਦੇ ਪਿੱਛੇ ਬੰਦਾ ਵੱਢ ਦਿੰਦੇ ਆ ਤੇ ਜ਼ਮੀਨ ਇਹਨੂੰ ਦੇ ਦੇਣਗੇ ਸੌਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ। ਬਿਲਕੁਲ। ਸੋ ਆਜੋ ਬਾਈ ਜੀ ਅੱਗੇ, ਕੀ ਕਹੋਗੇ?
ਵੀਰੇ, ਜਿਵੇਂ ਸਰਕਾਰ ਨੇ ਜਿਹੜੀ ਇਹ ਪਾਲਿਸੀ ਚਲਾਈ ਹੈ, ਇਹ ਲੋਕਾਂ ਦਾ ਘਾਣ ਹੈ ਤੇ ਲੋਕਾਂ ਦਾ ਬਹੁਤ ਹੀ ਵੱਡਾ ਉਜਾੜਾ। ਇਹ ਕਹਿੰਦਾ ਵੀ ਅਸੀਂ ਵਿਕਾਸ ਕਰਨਾ। ਮੈਂ ਇਹ ਭਗਵੰਤ ਮਾਨ ਸਰਕਾਰ ਤੋਂ ਇਹ ਪੁੱਛਣਾ ਚਾਹੁੰਦਾ ਵੀ ਕੀ ਅਰਬਨ ਸਟੇਟਾਂ ਬਣਾ ਕੇ ਵਿਕਾਸ ਹੋਊਗਾ, ਜਾਂ ਖੇਤੀ ਨੂੰ ਪ੍ਰਫੁੱਲਤ ਕਰਕੇ ਵਿਕਾਸ ਹੋਊਗਾ, ਜਾਂ ਅਰਬਨ ਸਟੇਟਾਂ ਬਣਾ ਕੇ ਵਿਕਾਸ ਹੋਊਗਾ? ਇਹ ਅਰਬਨ ਸਟੇਟਾਂ ਵਿਕਾਸ ਬਣਾ ਕੇ ਤਾਂ ਲੋਕਾਂ ਦਾ ਉਜਾੜਾ ਹੀ ਹੋਊਗਾ। ਇਹਨਾਂ ਨੂੰ ਇਹ ਪਾਲਿਸੀ ਵਾਪਸ ਲੈਣੀ ਚਾਹੀਦੀ ਹੈ ਤੇ ਕਿਸਾਨਾਂ ਦਾ ਦਰਦ ਇਹਨਾਂ ਨੂੰ ਸਮਝਣਾ ਚਾਹੀਦਾ। ਇਹ ਬਹੁਤ ਹੀ ਕਿਸਾਨਾਂ ਦੇ ਖਿਲਾਫ ਹੈ ਤੇ ਬਹੁਤ ਹੀ ਮਾੜੀ ਨੀਤੀ ਹੈ। ਹਾਂਜੀ।
ਬਿਲਕੁਲ। ਸੋ ਲੈਂਡ ਪੂਲਿੰਗ ਪਾਲਿਸੀ ਤੇ ਮੇਰੇ ਨਾਲ ਰਾਜਪੁਰਾ ਤੋਂ ਆ ਜਿਹੜਾ ਐਸਕੇਐਮ ਦੇ ਸੱਦੇ ਉੱਪਰ ਕਿਸਾਨਾਂ ਨੇ ਇਕੱਠ ਕੀਤਾ, ਤਮਾਮ ਕਿਸਾਨ ਮੌਜੂਦ ਸੀ ਤੇ ਮੰਗ ਇੱਕੋ ਆ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਆਹ ਲੈਂਡ ਪੂਲਿੰਗ ਪਾਲਿਸੀ ਰੱਦ ਕੀਤੀ ਜਾਵੇ। ਧੰਨਵਾਦ।